ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜਿਹੜਾ ਗੈਂਗਸਟਰਾਂ ਤੇ ਵਾਰ ਕੈਂਪੇਨ ਹੈ, ਉਹਦੇ ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ। ਤਿੰਨ ਦੋਸ਼ੀ ਅਸੀਂ ਫੜੇ ਆ ਤੇ ਸੱਤ ਬੜੇ ਸਫਿਸਟੀਕੇਟਡ ਤੇ ਲੀਥਲ ਵੈਪਨ, ਜਿਨ੍ਹਾਂ 'ਚ ਦੋ ਆਟੋਮੈਟਿਕ ਫਾਇਰ ਵੀ ਕਰਦੇ ਆ, ਉਹ ਪਿਸਟਲਸ ਅਸੀਂ ਫੜੇ ਆ। ਜੇ ਆਪਾਂ ਇਹਨਾਂ ਦਾ ਬ੍ਰੇਕਅਪ ਦੇਖੀਏ ਤਾਂ ਇਹ ਆਸਟਰੀਅਨ ਮੇਡ ਗਲੌਕ ਜਿਹੜਾ 9 mm ਹੈ, ਤਿੰਨ ਫੜੇ ਗਏ ਆ। ਇਟਾਲੀਅਨ ਜਿਹੜੀ ਮੇਡ ਇਨ ਇਟਲੀ ਦੇ ਬਰੈਟਾ ਹੈਗਾ 9 mm, ਇਹ ਵੀ ਇੱਕ ਆਟੋਮੈਟਿਕ ਫਾਇਰ ਕਰਦਾ ਪਿਸਟਲ, ਬੜਾ ਲੀਥਲ ਹੈ। ਟਰਕੀ ਦੇ ਹੈਗੇ ਜ਼ਿਗਾਨਾ 9 mm ਤੇ ਟਰਕੀ ਦਾ ਹੀ PX5 9 mm, ਇਹ ਵੀ ਬੜੇ ਸਫਿਸਟੀਕੇਟਡ ਪਿਸਟਲ ਨੇ। ਇਹਨਾਂ ਤੋਂ ਇਲਾਵਾ .30 ਬੋਰ ਦਾ ਇੱਕ ਪਿਸਟਲ ਵੀ ਫੜਿਆ ਗਿਆ, ਜਿਹੜਾ ਕਿ ਸਟਾਰ ਵਾਲਾ ਪਿਸਟਲ ਹੈ, ਆਮ ਚਾਈਨਾ ਵਗੈਰਾ ਤੋਂ ਪਹਿਲਾਂ ਟੈਰਰਿਜ਼ਮ ਵੇਲੇ ਵੀ ਯੂਜ਼ ਕੀਤਾ ਜਾਂਦਾ ਸੀ। ਇਹ ਸਾਰੀਆਂ ਕਨਸਾਈਨਮੈਂਟਾਂ, ਇਹ ਤਿੰਨ ਮੁਲਜ਼ਮ ਜਿਹੜੇ ਫੜੇ ਗਏ ਆ, ਇੰਪੋਰਟੈਂਟ ਨੇ ਬੜੇ। Across the international border drone ਰਾਹੀਂ ਡ੍ਰੌਪਿੰਗ ਕਰਾਉਂਦੇ ਸੀਗੇ ਤੇ ਉਹਨੂੰ ਅੱਗੇ ਜਿਹੜਾ ਲੋਕਾਂ ਨੂੰ ਡਿਸਟ੍ਰੀਬਿਊਟ ਕਰਦੇ ਸੀ ਔਰ ਪਾਕਿਸਤਾਨ ਬੇਸਡ ਹੈਂਡਲਰਸ ਦੇ ਇਸ਼ਾਰਿਆਂ ਤੇ ਇਹ ਸਾਰਾ ਕੰਮ ਹੁੰਦਾ ਸੀ। ਉਹੀ ਇੱਕ ਇਹਨਾਂ ਦਾ ਕਾਮਨ ਫੈਕਟਰ ਵੀ ਹੈ। ਜਿਹੜੇ ਬੰਦੇ ਫੜੇ ਗਏ, ਇਹ 'ਚ ਰੇਸ਼ਮ ਸਿੰਘ ਏਲੀਅਸ ਭੁੱਲਾ ਹੈ, ਇਹ ਦਲੇਰੀ ਪਿੰਡ ਹੈ, ਪੀਐਸ ਖਾਲੜਾ, ਤਰਨਤਾਰਨ ਦਾ। 30 ਸਾਲ ਦੀ ਉਮਰ ਹੈ, ਲੇਬਰ ਦਾ ਕੰਮ ਕਰਦਾ। ਪਹਿਲਾਂ ਕੋਈ ਇਹਦੇ ਤੇ ਪਰਚਾ ਨਹੀਂ ਹੈ, ਬਟ ਇਹਦਾ ਪਿੰਡ ਕਿਉਂਕਿ ਬਾਰਡਰ ਦੇ ਨੇੜੇ ਹੈ, ਇਸ ਕਰਕੇ ਇਹਨੇ ਆਪਣੀਆਂ ਜਿਹੜੀਆਂ ਪ੍ਰੀ ਡੈਸਟਿਨਡ ਲੋਕੇਸ਼ਨ ਤੇ, ਜਿਵੇਂ ਆਪਾਂ ਪਹਿਲਾਂ ਮੋਡਸ ਆਪਰੈਂਡੀ ਦੇਖਦੇ ਹਾਂ, ਡ੍ਰੌਪਿੰਗ ਕਰਾ ਦਿੰਦਾ ਸੀ ਤੇ ਉਸ ਤੋਂ ਬਾਅਦ ਪਿਕਅਪ ਕਰਾ ਲੈਂਦੇ ਸੀ। ਇਹਦਾ ਜਿਹੜਾ ਖਾਸ ਸਾਥੀ ਹੈਗਾ ਉਹ ਵਿਸ਼ਾਲ ਹੈ, ਉਹ ਵੀ ਭਿੱਖੀਵਿੰਡ ਦਾ ਰਹਿਣ ਵਾਲਾ, 22 ਸਾਲ ਦੀ ਉਮਰ ਹੈ। ਉਹ ਇੱਕ ਫੈਕਟਰੀ 'ਚ ਕੰਮ ਕਰਦਾ ਲੁਧਿਆਣੇ ਤੇ ਇਹਦੇ 'ਚ ਜਿਹੜਾ ਲਾਲਚ ਵਾਸਤੇ ਨਾਲ ਇੱਧਰ ਇਹ ਵੀ ਕੰਮ ਨਾਲ ਨਾਲ ਕਰ ਰਿਹਾ ਇਹਨਾਂ ਦੇ। ਤੀਸਰਾ ਹੈਗਾ ਸੁਮਿਤ ਏਲੀਅਸ ਸਚਿਨ, ਇਹ ਗੁਮਾਨਪੁਰਾ ਪੀਐਸ ਘਰਿੰਡਾ, ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ। ਮੇਨ ਇੰਟਰਸਟਿੰਗ ਗੱਲ ਇਹ ਹੈ ਕਿ ਕਾਰ ਸੇਲ ਪਰਚੇਜ਼ ਦਾ ਕੰਮ ਕਰਦਾ। ਸੋ ਟੋਟਲ ਜਿਹੜੀ ਰਿਕਵਰੀ ਹੋਈ ਹੈ, ਉਹਦੇ 'ਚ 7 ਪਿਸਟਲ ਔਰ ਇੱਕ ਸਵਿਫਟ ਕਾਰ ਦੀ ਜਿਹੜੀ ਸੁਮਿਤ ਦੀ ਹੈ। ਮੇਨ ਸੁਮਿਤ ਦਾ ਇਹਨਾਂ ਨੂੰ ਇਹ ਫਾਇਦਾ ਸੀ ਕਿ ਬੇਸਿਕਲੀ ਅੰਮ੍ਰਿਤਸਰ ਵੀ ਇਹਨੇ ਕਿਰਾਏ ਤੇ ਜਗ੍ਹਾ ਲਈ ਹੋਈ ਸੀ ਤੇ ਸੇਲ ਪਰਚੇਜ਼ ਦਾ ਜਦੋਂ ਕੰਮ ਕਰਦਾ, ਨਾਲ ਉਹ ਇੱਕ ਉਹਦਾ ਬਣ ਜਾਂਦਾ ਕਿ ਪਾਜ ਜਿਹਾ ਬਣ ਜਾਂਦਾ ਕਿ ਉਹਨੂੰ ਕਵਰ ਅਪ ਮਿਲ ਜਾਂਦਾ ਕਿ ਮੈਂ ਉੱਥੇ ਜਾ ਰਿਹਾ, ਮੈਂ ਉੱਥੇ ਜਾ ਰਿਹਾ, ਕਾਰ ਦੇ ਕਰਕੇ ਦੇਖਣ ਜਾ ਰਿਹਾ। ਉਸ ਗੱਲ ਦਾ ਫਾਇਦਾ ਲੈਂਦੇ ਸੀਗੇ। ਸੋ ਮੇਰਾ ਮੰਨਣਾ ਹੈ ਕਿ ਕਾਫੀ ਵੱਡਾ ਜਿਹੜਾ ਹੈਗਾ ਇੰਟਰਨੈਸ਼ਨਲ ਡਰੱਗ ਜਿਹੜਾ, ਸੌਰੀ, ਜਿਹੜਾ ਆਰਮਸ ਮੋਡਿਊਲ ਹੈ, ਉਹ ਡਿਸਮੈਂਟਲ ਹੋਇਆ ਸਾਰਾ ਨੈਟਵਰਕ ਇਹਨਾਂ ਦਾ।
ਔਰ ਦੋ ਬੰਦੇ ਤਰਨਤਾਰਨ ਡਿਸਟ੍ਰਿਕਟ ਦੇ ਨੇ, ਇੱਕ ਅੰਮ੍ਰਿਤਸਰ ਰੂਰਲ ਦਾ ਹੈ। ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ ਸਾਡੀ ਜਿਹੜੀ ਇਹ ਟੀਮ ਹੈ, ਜਿਹਦੀ ਰਹਿਨੁਮਾਈ ਰਵਿੰਦਰਪਾਲ ਜੀ ਕਰ ਰਹੇ ਸੀ, ਨਾਲ ਸਾਡੇ ਜਗਵਿੰਦਰ ADCP, Harminder ACP investigation ਤੇ ਇੰਸਪੈਕਟਰ ਮੋਲਕਦੀਪ ਜਿਹੜੇ ਇੰਸਪੈਕਟਰ CIA ਨੇ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ, ਉਹ ਤੇ ਉਹਨਾਂ ਦੀ ਟੀਮ ਨੇ ਬੜੀ ਮਿਹਨਤ ਨਾਲ ਇਹ ਸਾਰਾ ਜਿਹੜਾ ਇਹ 'ਤੇ ਇਨਵੈਸਟੀਗੇਟ ਕਰਦੇ ਹੋਏ ਸਾਰੀ ਇਹ ਜਿਹੜੀ ਆਪਰੇਸ਼ਨ ਨੂੰ ਅੰਜਾਮ ਦਿੱਤਾ। ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀ ਸਰ।
ਪਹਿਲਾਂ ਕਿੰਨੇ ਕੁ ਮਾਮਲੇ ਦਾ ਜਿਹੜਾ ਦੱਸਿਆ?
ਕਿਸੇ ਤੇ ਵੀ ਕੋਈ ਨਹੀਂ। ਮੇਨ ਇੰਟਰਸਟਿੰਗ ਗੱਲ ਇਹੀ ਹੈ ਔਰ ਕਾਫੀ ਐਕਟਿਵ ਇਹਨਾਂ ਦੀ ਜਿਹੜੀ ਮੂਵਮੈਂਟ ਰਹੀ ਹੈ, ਕਿਉਂਕਿ ਜੋ ਇਹਨਾਂ ਦੇ ਦੱਸਣ ਮੁਤਾਬਕ ਕਾਫੀ ਡਰੋਨ ਇਸ ਟਾਈਮ ਇੰਟਰਨੈਸ਼ਨਲ ਬਾਰਡਰ ਤੋਂ ਰੈਗੂਲਰਲੀ ਪੁਸ਼ ਇਨ ਹੋ ਰਹੇ ਨੇ ਇੰਡੀਅਨ ਟੈਰੀਟਰੀ ਦੇ ਵਿੱਚ ਔਰ ਉਹਦੇ 'ਚ ਇਹਨਾਂ ਨੂੰ ਇਸ ਗੱਲ ਦਾ ਫਾਇਦਾ ਉਠਾਉਣ 'ਚ ਇਹ ਕਾਮਯਾਬ ਰਹੇ ਹੈ ਕਿ
ਕਿੰਨੀ ਕੁ ਚਿਰ ਤੋਂ ਸਰ ਕਰਦੇ ਹੋ ਹੈ?
4-5 ਮਹੀਨੇ ਤੋਂ ਐਕਟਿਵ ਸੀਗੇ ਕਾਫੀ ਜੀ ਉਧਰ ਤਰਨਤਾਰਨ ਬਾਰਡਰ ਦੇ ਉੱਤੇ।
ਕਿੰਨਾ ਕੁ ਹੈ ਤਿਆਰ ਕਿੰਨੇ ਕੁ ਸੈਂਟਰ ਹੈ ਇਹਦੇ ਬਾਰੇ ਵੀ ਦੱਸੋ।
ਦੋ ਜਾਂ ਤਿੰਨ ਕਹਿ ਰਹੇ ਨੇ, ਅਜੇ ਅਸੀਂ ਇਹ ਸਾਰੀ ਵੈਰੀਫਾਈ ਕਰ ਰਹੇ ਹਾਂ। ਇਹਨਾਂ ਦੇ ਟੈਕਨੀਕਲ ਜਿਹੜੀ ਐਨਾਲਿਸਿਸ ਆ, ਉਸ ਤੇ ਵੀ ਗੱਲ ਚੱਲ ਰਹੀ ਹੈ। ਔਰ ਜਿਹੜਾ ਵਿਸ਼ਾਲ ਹੈ ਤਾਂ ਅਸੀਂ ਹੁਣੀ ਅੱਜ ਹੀ ਫੜਿਆ ਸਾਡੀ ਪੁਲਿਸ ਪਾਰਟੀ ਨੇ। ਵਿਸ਼ਾਲ ਦੀ ਅਜੇ ਰਿਮਾਂਡ ਲੈ ਕੇ ਇਹਦੀ ਇਨਵੈਸਟੀਗੇਸ਼ਨ ਤੇ ਇੰਟਰੋਗੇਸ਼ਨ ਬਾਕੀ ਹੈ, ਕਿਉਂਕਿ ਬੰਦਾ ਤੁਸੀਂ ਦੇਖੋ ਵੀ ਲੁਧਿਆਣੇ ਫੈਕਟਰੀ 'ਚ ਕੰਮ ਕਰ ਰਿਹਾ ਤੇ ਭਿੱਖੀਵਿੰਡ ਦਾ ਪਿੱਛੋਂ ਜਿਹੜਾ ਦਾ ਪਿੰਡ ਹੈ ਬਲੇਰ, ਉੱਥੋਂ ਦਾ ਹੋਣ ਕਰਕੇ ਬਾਰਡਰ ਦੀ ਪ੍ਰੋਕਸੀਮਿਟੀ ਦੇ ਜਿਹੜੇ ਯੂਥ ਨੇ ਔਰ 22 ਸਾਲ ਦਾ ਇਹ ਲੜਕਾ ਹੈ, ਇਹਨੂੰ ਵੀ ਅਸੀਂ ਸਾਰਾ ਪੁੱਛਗਿੱਛ ਅਜੇ ਇਹਦੀ ਹੋਣੀ ਹੈ, ਕਿਉਂਕਿ ਅੱਜ ਹੀ ਰੀਸੈਂਟ ਇਹਦੀ ਅਰੈਸਟ ਹੋਈ ਹੈ ਤੀਸਰੇ।
ਇਹ ਮੰਨਿਆ ਜਾ ਸਕਦਾ ਕਿ ਡਰੋਨ ਤੋਂ ਲੈਵਲ ਦੀ ਆਉਣ ਲੱਗ ਪਏ ਅੰਮ੍ਰਿਤਸਰ ਸ਼ਹਿਰ ਦੇ ਵਿੱਚ, ਜਿੱਥੇ ਅੰਮ੍ਰਿਤਸਰ ਤੋਂ ਡ੍ਰੌਪਿੰਗ ਕਰਦਾ ਤੇ ਇਸ ਤਰ੍ਹਾਂ ਦੀ ਪੋਸੀਬਿਲਿਟੀ
ਨਹੀਂ, ਇੱਦਾਂ ਦੀ ਨਹੀਂ ਗੱਲ ਜੀ। ਆਪਾਂ ਸਾਰੇ ਉੱਥੇ ADS system ਵੀ ਲੱਗੇ ਆ, ਬਟ ਬੇਸਿਕਲੀ ਕੀ ਹੁੰਦਾ ਕਿ ਜਿਹੜੇ ਖੇਤ ਬਿਲਕੁਲ ਨਾਲ ਨੇ ਇੰਟਰਨੈਸ਼ਨਲ ਫੈਂਸ ਦੇ, ਉਹਨਾਂ ਦੇ ਉੱਤੇ ਡਰੋਪਿੰਗ ਮੇਨ ਗੱਲ ਹੋ ਰਹੀ ਹੈ, ਤਾਂ ਕਿ ਕਿਉਂਕਿ ਜਿੱਥੇ ਇੰਟਰਨੈਸ਼ਨਲ ਬਾਰਡਰ ਸ਼ੁਰੂ ਹੁੰਦਾ ਨਾਲ ਹੀ ਬੰਦਾ ਡਰੋਪ ਕਰਕੇ। ਔਰ ਮੈਂ BSF ਤਾਂ ਨਹੀਂ ਜੀ ਐਡਾ ਵੱਡਾ, ਸਾਰੇ ਹੀ ਬਹੁਤ ਜ਼ੋਰ ਲਾ ਰਹੇ, ਪੰਜਾਬ ਪੁਲਿਸ ਤੇ BSF ਇਕੱਠੇ ਰਲ ਕੇ। ਹੁਣ ਦੇਖੋ ਇਹ ਜਿਹੜੀ ਮਤਲਬ ADS system ਨਵੇਂ ਵੀ ਚੱਲ ਰਿਹਾ ਹੁਣ, ਉਹਦਾ ਐਕਸਪੈਰੀਮੈਂਟ ਕਰ ਰਹੇ ਆ, ਉਹ ਵੀ ਕਾਫੀ ਕਾਮਯਾਬ ਹੈ, ਬਟ ਬਾਰਡਰ ਬਹੁਤ ਜ਼ਿਆਦਾ ਵਾਸਟ ਹੈ ਔਰ ਜਦੋਂ ਦੂਜੀ ਸਾਈਡ ਤੋਂ ਪੂਰੀ ਬੈਕਅਪ ਹੋਵੇ, ਕੋਈ ਰੋਕ ਟੋਕ ਹੀ ਨਹੀਂ, ਫਿਰ ਸੌਖਾ ਹੋ ਜਾਂਦਾ ਨਾ, ਦੇਖ ਕੇ ਆਬਜ਼ਰਵ ਕਰ ਲੈਂਦਾ।
ਸਾਰੇ ਨਾਲ ਕੰਸਾਈਨਮੈਂਟ ਵੀ ਨਾਲ ਕਰਦੇ ਸੀ ਹਥਿਆਰਾਂ ਦੇ
ਇਹ ਡਰੱਗ ਵਾਲੀ ਗੱਲ ਹੈ ਜਿੰਨੀ ਇਹ ਮੇਨ ਹਥਿਆਰਾਂ ਦਾ ਹੀ ਕੰਮ ਕਰ ਰਹੇ।
ਇਹ ਕੰਸਾਈਨਮੈਂਟ ਵੀ ਦੱਸ ਦੇ ਦੋ ਤਿੰਨ ਆਦਮੀ ਤਿੰਨ ਜਾਂਦੇ ਆ, ਇਹਨਾਂ ਨੇ ਕਿੱਥੇ ਪਹੁੰਚਾਈਆਂ ਸੀ ਇਹਨਾਂ?
ਹਾਂਜੀ, ਉਹ ਲੱਗੇ ਹੋਏ ਆ ਜੀ, ਮੈਂ ਤਾਂ ਨਹੀਂ ਇਸ ਟਾਈਮ ਰਿਵੀਲ ਕਰਦਾ, ਫਿਰ ਉਹ ਬੰਦੇ ਅਲਰਟ ਹੋ ਜਾਂਦੇ ਆ।
ਵਰਤਣੀ।
ਵਾਰਦਾਤ।
ਇਹਨਾਂ ਨੇ ਅੱਗੇ ਦੇਣੀਆਂ ਸੀ ਜੀ, ਇਹਨਾਂ ਨੇ ਰੱਖੀਆਂ। ਬੇਸਿਕਲੀ ਕੀ ਕਰ ਰਹੇ ਆ, ਜਿਵੇਂ ਨਾਰਕੋ ਦਾ ਵੀ ਤੁਸੀਂ ਦੇਖਿਆ ਕਿ ਡੰਪ ਕਰ ਲੈਂਦੇ ਆ ਤੇ ਉਸ ਤੋਂ ਬਾਅਦ ਇਕੱਠੀ ਜਦੋਂ ਇਸ਼ਾਰਾ ਆਇਆ, ਜਦੋਂ ਹੁਣ 7 ਪਿਸਟਲ ਹੋ ਗਏ ਇਹਨਾਂ ਕੋਲ, ਉਸ ਤੋਂ ਬਾਅਦ ਇਹਨਾਂ ਨੂੰ ਕਹਿੰਦੇ ਵੀ ਤੁਸੀਂ 3 ਉੱਥੇ ਦੇ ਦਿਓ, 2 ਇੱਥੇ ਦੇ ਦਿਓ, ਇੱਦਾਂ ਦਾ ਕੰਮ ਚੱਲਦਾ। ਉਹ ਲੱਕੀਲੀ ਪਹਿਲਾਂ ਹੀ ਇਹ ਫੜੇ ਜਾਂਦੇ ਆ ਔਰ ਮੈਂ ਇਸ ਟੀਮ ਨੂੰ ਮੁਬਾਰਕਬਾਦ ਦਿੰਦਾ ਆਪਣੀ ਨੂੰ ਕਿ ਬਹੁਤ ਵਧੀਆ ਇਹਨਾਂ ਨੇ ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ ਔਰ ਤਿੰਨੋਂ ਮੇਨ ਮੁਲਜ਼ਮ ਫੜੇ ਗਏ, ਨਹੀਂ ਤਾਂ ਇੱਕ ਅੱਧਾ ਮਿਸ ਹੋ ਜਾਂਦਾ ਜਦੋਂ ਦੂਜੇ ਫੜੇ ਗਏ। ਤੋ ਇਹਦਾ ਹੁਣ ਜਿਹੜੀ ਪੁੱਛਗਿੱਛ ਤਿੰਨਾਂ ਦੀ ਇਕੱਠੀ ਹੋ ਕੇ ਤੇ ਇਹਨੂੰ ਫਾਈਨਲਾਈਜ਼ ਕਰਾਂਗੇ।
ਹਰ ਇਹ ਜਿਹੜੇ ਇਸ ਤੋਂ ਪਹਿਲਾਂ ਇਹਨਾਂ ਨੇ ਪਹਿਲਾਂ ਜਿਹੜੀਆਂ ਕਿ ਕਿਸੇ ਹੋਰ
ਉਹ ਉੱਤੇ ਅਸੀਂ ਕੰਮ ਕਰ ਰਹੇ ਹਾਂ ਜੀ। ਮੈਂ ਬੇਨਤੀ ਤੁਹਾਨੂੰ ਉਹੀ ਕੀਤੀ ਹੈ, because ਅਸੀਂ ਜੇ ਹੁਣ ਦੱਸ ਦਿੰਦੇ ਹਾਂ ਬੰਦੇ ਅਲਰਟ ਹੋ ਜਾਂਦੇ ਆ।
ਕਾਰਨ ਕੀ ਸਮਝਦੇ ਆ? ਰੋਜ਼ ਕੁਰਬਾਨ ਹੁੰਦੀਆਂ, ਹਥਿਆਰ ਫੜੇ ਜਾਂਦੇ ਨੇ, ਹੈਰੋਇਨ ਫੜੀ ਜਾਂਦੀ, ਆਪਾਂ ਉਹ ਵੀ ਵੱਡੀਆਂ ਕ੍ਰਾਈਮ ਜਿਹੜੀਆਂ ਉਹਨਾਂ ਨੂੰ ਫੜਦੇ ਆ, ਬੰਦੇ ਵੀ ਕਾਬੂ ਕਰਦੇ, ਪਰ ਫਿਰ ਵੀ ਆਏ ਦਿਨ ਕੋਈ ਨਾ ਕੋਈ ਫਿਰ ਕਰਦਾ ਪਿਆ। ਕਾਰਨ ਕੀ ਬਣਦਾ?
ਕਾਰਨ ਇਹ ਹੈ ਜੀ ਕਿ ਬੇਸਿਕਲੀ ਤਾਂ ਸਾਡੇ ਪ੍ਰੋਕਸੀ ਵਾਰ ਹੈ ਜਿਹੜੀ ਇੰਟਰਨੈਸ਼ਨਲ ਬਾਰਡਰ ਦੇ ਪਰਲੇ ਪਾਸੇ ਗੁਆਂਢੀ ਮੁਲਕ ਇਸੇ ਕੰਮ ਤੇ ਲੱਗਿਆ ਜਿੱਥੇ ਕੋਈ ਰੋਕ ਟੋਕ ਹੀ ਨਹੀਂ, ਆਰਗੇਨਾਈਜ਼ ਤਰੀਕੇ ਨਾਲ ਬੰਦਿਆਂ ਨੂੰ ਤੁਸੀਂ ਕੰਫਰਟੇਬਲ ਕਰਕੇ ਤੋਂ ਕੰਮ ਕਰਵਾ ਰਹੇ ਆ। ਦੂਜੀ ਗੱਲ ਹੈ ਕਿ ਸਾਡੇ ਬੰਦੇ ਵੀ ਛੋਟੇ ਲਾਲਚ ਦੇ ਵਿੱਚ ਹੋਰ ਕੋਈ ਕੰਮ ਕਰਨਾ ਨਹੀਂ ਚਾਹੁੰਦੇ, ਉਹਨਾਂ ਨੂੰ ਲੱਗਦਾ ਵੀ ਇੱਕ ਅੱਧਾ ਗੇੜਾ ਮਾਰ ਲਓ, ਚਾਰ ਪੈਸੇ ਬਣਾ ਲੈਣ। ਸੋ ਬੇਸਿਕਲੀ ਗੱਲ ਇਹੀ ਹੈ ਕਿ ਯੂਥ ਨੂੰ ਔਰ ਸਾਡੇ ਜਿਹੜੇ ਯੰਗਸਟਰਸ ਨੇ ਸਪੈਸ਼ਲੀ, ਉਹਨਾਂ ਨੂੰ ਇਹ ਗੱਲ ਰਿਅਲਾਈਜ਼ ਕਰਨੀ ਬਹੁਤ ਜ਼ਰੂਰੀ ਹੈ ਕਿ ਅਸੀਂ ਮਿਹਨਤ ਕਰਕੇ ਹੀ ਆਪਣੀ ਲਾਈਫ ਨੂੰ ਬੈਟਰ ਲੀਡ ਕਰ ਸਕਦੇ ਹਾਂ। ਇਹ ਤਾਂ ਚੋਰ ਸਿਪਾਹੀ ਵਾਲੀ ਗੱਲ ਹੈ ਵੀ ਅੱਜ ਨਹੀਂ ਫੜੇ ਗਏ, ਕੱਲ੍ਹ ਫੜੇ ਗਏ। ਇੱਕ ਤਾਂ ਲੇਬਰ ਦਾ ਕੰਮ ਕਰਦਾ ਜੀ, ਜਿਹੜਾ ਕਾਰ ਸੇਲ ਦਾ ਗੱਲ ਕਰਦਾ ਸੁਮਿਤ, ਮੈਂ ਤੁਹਾਨੂੰ ਦੱਸਿਆ ਸੁਮਿਤ ਬੜਾ ਸ਼ਾਰਪ ਬੰਦਾ ਤੇ ਗੁਮਾਨਪੁਰਾ PS ਘਰਿੰਡੇ ਦਾ ਰਹਿਣ ਵਾਲਾ ਤੇ ਅੰਮ੍ਰਿਤਸਰ 'ਚ ਵੀ ਇਹਨੇ ਮਕਾਨ ਰੱਖਿਆ ਕਾਰ ਸੇਲ ਪਰਚੇਸ ਦੇ ਬਹਾਨੇ ਨਾਲ। ਵਿਸ਼ਾਲ ਬਿਲਕੁਲ ਹੀ ਯੰਗ ਹੈ, ਬਲੇਰ ਪਿੰਡ ਭਿੱਖੀਵਿੰਡ ਦਾ ਰਹਿਣ ਵਾਲਾ, 22 ਸਾਲ ਦੀ ਉਹਦੀ ਹੋਈ ਏਜ ਹੈ, ਫੈਕਟਰੀ 'ਚ ਕੰਮ ਕਰਦਾ ਲੁਧਿਆਣੇ, ਮੇਨ ਰੇਸ਼ਮ। ਹਾਂਜੀ,
ਤਾਂ ਪੈਸੇ ਦਾ ਵੱਲ ਸਮਝਦਾ ਕਿ ਕੰਮ ਕਰਦੇ
ਐਸਾ ਹੀ ਇਕਨੋਮਿਕ ਰੀਜ਼ਨਸ ਹੈ, ਪਲੱਸ ਤੁਹਾਨੂੰ ਪਤਾ ਹੀ ਹੈ ਜਿਵੇਂ ਅੱਜ ਕੱਲ੍ਹ ਯੰਗਸਟਰਸ ਨੂੰ ਹੁੰਦਾ ਕਿ ਪਤਾ ਨਹੀਂ ਕੀ ਸਾਨੂੰ ਪਿਸਟਲ ਆ ਰਹੇ ਨੇ ਜਾਂ ਦੇਖ ਰਹੇ ਆ, ਉਹ ਆਪਾਂ ਕਹਿ ਸਕਦੇ ਹਾਂ ਵੀ ਇੱਕ ਸਟੂਪਿਡਿਟੀ ਮੈਂ ਕਹੂੰਗਾ ਇਹਨੂੰ, ਆਪਣੀ ਲਾਈਫ ਖਰਾਬ ਕਰ ਰਹੇ, ਮੁੜ ਕੇ ਕਿਸੇ ਨੇ ਪੁੱਛਣਾ ਨਹੀਂ, ਨਾ ਇਹਨਾਂ ਨੂੰ ਮੁੜ ਕੇ ਕਿਸੇ ਨੇ ਫੋਨ ਕੀਤਾ ਨਾ ਕਰਨਾ, ਤੇ ਮੁੜ ਕੇ ਜੇਲ੍ਹਾਂ 'ਚ ਇਹਨਾਂ ਨੇ ਤੁਰੇ ਫਿਰਨਾ, ਆਪਣੀ ਸਾਰੀ ਜਵਾਨੀ ਖਰਾਬ ਕਰ ਲੈਣੀ।
ਪਰ ਇਹਨਾਂ ਨੂੰ ਕੋਈ ਅਹਿਸਾਸ ਹੈਗਾ ਕਿ ਕੋਈ ਗਲਤ ਕੰਮ ਕਰ ਬੈਠੇ?
ਦੇਖੋ ਭਾਈ ਸਾਹਿਬ, ਗੱਲ ਤਾਂ ਬੜੀ ਸਿੰਪਲ ਹੈ, ਜਦੋਂ ਕ੍ਰਿਮੀਨਲ ਫੜਿਆ ਜਾਂਦਾ ਉਦੋਂ ਤਾਂ ਬਹੁਤ ਕੁਝ ਕਹਿੰਦੇ ਆ। ਅਹਿਸਾਸ ਤਾਂ ਉਹ ਹੁੰਦਾ ਜੇ ਬੰਦਾ ਰਿਫਾਰਮ ਕਰੇ। ਉਹ ਸਾਡੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ, ਅਸੀਂ ਇਹਨਾਂ ਦੀ ਇਨਫੋਰਸਮੈਂਟ ਦੇ ਨਾਲ ਨਾਲ ਹਮੇਸ਼ਾ ਕਾਉਂਸਲਿੰਗ ਵੀ ਜ਼ਰੂਰ ਕਰਦੇ।
ਹੈਗਾ ਜੀ, ਉਹ ਜਿਹੜਾ ਵੀ ਮੋਡਿਊਲ ਦਾ ਲਿੰਕ ਹੈ, ਉਹ ਅੱਜ ਨਹੀਂ ਦੱਸ ਸਕਦੇ, ਮੇਰੀ ਬੇਨਤੀ ਹੈ, ਕਿਉਂਕਿ because ਉਹ ਫਿਰ ਸਾਰਾ ਹੀ ਖਰਾਬ ਹੋ ਜਾਂਦਾ। ਇਹਨਾਂ ਨੂੰ ਕੰਮ ਕਰ ਲੈਣ ਦੀ, because ਮੈਂ ਤੁਹਾਨੂੰ ਦੱਸਿਆ ਕਿ ਇੱਕ ਬੰਦਾ ਤਾਂ ਹੁਣੇ ਫੜਿਆ 12 ਕੁ ਵਜੇ ਦੇ ਕਰੀਬ, ਉਹ ਇੰਨੀ ਜਲਦੀ।
ਅੱਛਾ ਸਰ, ਲੱਗਦਾ ਤੁਹਾਨੂੰ ਜਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਉੱਤੇ ਹਥਿਆਰਾਂ ਦੇ ਗਾਣੇ ਜਾਂ ਕੋਈ ਵੀ ਚੀਜ਼ ਪ੍ਰਮੋਟ ਕਰਦੇ ਆ, ਉਹਨੂੰ ਲੈ ਕੇ ਇਹ ਜਿਹੜੇ ਨੌਜਵਾਨ ਉਹਨਾਂ ਦੇ ਮਨਾਂ ਵਿੱਚ ਆਉਂਦਾ ਹੈ, ਉਹ ਉਸ ਤਰੀਕੇ ਉੱਥੇ ਲਾਈਨ ਵੱਲ ਤੁਰ ਪੈਂਦੇ ਨੇ ਕਿ ਅਸੀਂ ਵੀ ਗੈਂਗਸਟਰ ਜਾਂ ਬਦਮਾਸ਼ ਇੱਕ, ਉਹ ਲੱਗਦਾ ਤੁਹਾਨੂੰ?
ਦੇਖੋ, ਜੇ ਕੋਈ ਸੋਸ਼ਲ ਮੀਡੀਆ ਦਾ ਇਨਫਲੂਐਂਸ ਤਾਂ ਹੁੰਦਾ ਹੀ ਹੈ ਡੈਫੀਨੇਟਲੀ, ਔਰ ਸਾਡੇ ਮਾਨਯੋਗ ਸੀਐਮ ਸਾਹਿਬ ਦੀ, ਪੰਜਾਬ ਗਵਰਨਮੈਂਟ ਦੀ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈ, ਉਹਦੇ ਤੇ ਤੁਸੀਂ ਦੇਖ ਹੀ ਰਹੇ ਹੋ ਕਿੰਨਾ ਇਫੈਕਟਿਵ ਐਕਸ਼ਨ ਹੋ ਰਿਹਾ। ਔਰ ਜਿਹੜਾ ਰੋਂਗ ਕੋਈ ਸੋਸ਼ਲ ਮੀਡੀਆ ਤੇ ਕੋਈ ਇਹੋ ਜਿਹਾ ਮਿਸ ਇਨਫੋਰਮੇਸ਼ਨ ਜਾਂ ਕੋਈ ਇਹੋ ਜਿਹਾ ਇਨਸਟੀਗੇਟਿੰਗ ਗਾਣਾ ਜਾਂ ਕੋਈ ਚੀਜ਼ ਪੋਸਟ ਪਾਈ ਜਾਂਦੀ, ਉਹਦੇ ਖਿਲਾਫ ਐਕਸ਼ਨ ਵੀ ਹੋ ਰਿਹਾ ਨਾਲ ਨਾਲ, ਚਾਹੇ ਵੈਪਨ ਬ੍ਰੈਂਡਿਸ਼ਿੰਗ ਹੈ, ਚਾਹੇ ਹੇਟ ਸਪੀਚ ਹੈ, ਦੋਨਾਂ ਦੇ ਉੱਤੇ ਕਾਰਵਾਈਆਂ ਬਹੁਤ ਹੋ ਰਹੀਆਂ।
ਆਉਣ ਵਾਲੇ ਸਮੇਂ ਵਿੱਚ ਮਾਮਲੇ ਬਹੁਤ ਸਾਰੀਆਂ ਹੋ ਸਕਦੀਆਂ ਨੇ।
ਡੈਫੀਨੇਟਲੀ ਜੀ, ਕਿਉਂਕਿ ਅਸੀਂ ਬੈਕ ਟਰੈਕ ਤਾਂ ਇਹਨਾਂ ਤੇ ਕਰਨਾ ਹੀ ਹੈ। ਇਹ ਲੜਕਾ ਵੀ ਜਿੱਦਾਂ ਹੁਣ ਇਹ ਹੋਰ ਗ੍ਰਿਫਤਾਰੀ ਦੀ ਤੁਹਾਨੂੰ ਐਗਜ਼ਾਮਪਲ ਸਾਹਮਣੇ, ਵਿਸ਼ਾਲ ਅੱਜ ਹੀ ਫੜਿਆ ਗਿਆ, ਸੋ ਇਹਨੂੰ ਅਸੀਂ ਅੱਗੇ ਫਾਰਵਰਡ ਲੈ ਕੇ ਜਾਵਾਂਗੇ।
ਪਿਛਲੇ ਦਿਨੀ ਪੰਜਾਬ ਦੀ
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, Doctor GS Dhingra anaesthesia and critical care, Doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ।
ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.